ਰਾਜਪੁਰਾ ਦੇ ਵਿੱਚ ਕਰਵਾਏ ਗਏ ਫਾਈਨਲ ਗੁਰਮਤਿ ਮੁਕਾਬਲੇ। ਜ਼ਿਲ੍ਹਾ ਪਟਿਆਲਾ ਦੇ ਸ਼ਹਿਰ ਰਾਜਪੁਰਾ ਵਿਖੇ ਅੱਜ ਗੁਰਮਤਿ ਪ੍ਰਚਾਰ ਸੇਵਾ ਮਿਸ਼ਨ ਚੈਰੀਟੇਬਲ ਸੁਸਾਇਟੀ ਅਤੇ ਦਮਦਮੀ ਟਕਸਾਲ ਜਥਾ ਰਾਜਪੁਰਾ ਵੱਲੋਂ ਇਲਾਕੇ ਦੇ 170 ਪਿੰਡਾਂ ਦੀਆਂ ਸੰਗਤਾਂ ਵੱਲੋਂ ਗੁਰਮਤਿ ਪ੍ਰਚਾਰ ਮੁਕਾਬਲੇ ਗੁਰਦੁਆਰਾ ਜੋਤੀ ਸਰੂਪ ਫੋਕਲ ਪੁਆਇੰਟ ਰਾਜਪੁਰਾ ਵਿਖੇ ਕਰਵਾਏ ਗਏ, ਜਿਸ ਵਿੱਚ ਫਾਈਨਲ ਪੇਪਰ ਵਿੱਚ 1000 ਬੱਚਿਆਂ ਨੇ ਭਾਗ ਲਿਆ। ਪ੍ਰੀਖਿਆ ਵਿੱਚ ਜੋ ਬੱਚੇ ਫਸਟ ਆਉਣਗੇ, ਉਹਨਾਂ ਨੂੰ 5 ਅਗਸਤ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਜਾਵੇਗਾ। ਕੈਮਰਾਮੈਨ ਅਭਿਸ਼ੇਕ ਦੇ ਨਾਲ ਰਜਿੰਦਰ ਮੋਹੀ, Azad TV news.
ਆਪ ਜੀ ਦੇਖ ਰਹੇ ਹੋ ਕਿ ਅੱਜ ਦਮਦਮੀ ਟਕਸਾਲ ਜਥਾ ਰਾਜਪੁਰਾ ਤੇ ਗੁਰਮਤਿ ਪ੍ਰਚਾਰ ਸੇਵਾ ਮਿਸ਼ਨ ਚੈਰੀਟੇਬਲ ਸੁਸਾਇਟੀ ਵੱਲੋਂ ਜੋ ਇਲਾਕੇ ਦੇ ਵਿੱਚ 170 ਪਿੰਡਾਂ ਦੇ ਵਿੱਚ ਗੁਰਮਤਿ ਦੇ ਮੁਕਾਬਲੇ ਹੋਏ ਸੀ, 15,000 ਮਾਈ ਭਾਈ ਨੇ ਭਾਗ ਲਿਆ ਸੀ ਬੱਚਿਆਂ ਨੇ।
ਥੋੜ੍ਹਾ ਉੱਚੀ ਕਰ ਲਓ।
ਤੇ ਅੱਜ ਉਹਦਾ ਸਾਡਾ ਸੈਮੀ ਫਾਈਨਲ ਮੁਕਾਬਲਾ ਜਿਹੜਾ ਹੈ ਗੁਰਦੁਆਰਾ ਫੋਕਲ ਪੁਆਇੰਟ ਸਾਹਿਬ ਜੋਤ ਸਰੂਪ ਸਾਹਿਬ ਵਿਖੇ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਲਿਆ ਜਾ ਰਿਹਾ, ਜਿਹਦੇ ਵਿੱਚ ਸਾਡਾ ਕਮਾਂਡਰ ਸਰਦਾਰ ਗੁਲਜ਼ਾਰ ਸਿੰਘ ਜੀ ਪ੍ਰਧਾਨ ਤੇ ਸੁਬੇਗ ਸਿੰਘ ਸੰਧੂ ਐਡਵੋਕੇਟ ਸਾਹਿਬ ਸਾਨੂੰ ਬਹੁਤ ਸਹਿਯੋਗ ਦੇ ਰਹੇ ਪ੍ਰਬੰਧਕ ਕਮੇਟੀ। ਅੱਜ ਇਹ ਫਾਈਨਲ ਮੁਕਾਬਲੇ 'ਚ ਲਗਭਗ ਜਿਹੜਾ ਹੈ ਤਕਰੀਬਨ 1700 ਬੱਚਾ ਜਿਹੜਾ ਹੈ ਸਾਰੇ ਪਿੰਡਾਂ ਦੇ ਵਿੱਚੋਂ ਫਾਈਨਲ ਮੁਕਾਬਲੇ ਵਿੱਚ ਭਾਗ ਲੈ ਰਿਹਾ ਹੈ। ਤੇ ਇਹ ਫਾਈਨਲ ਮੁਕਾਬਲੇ ਦਾ ਜਿਹੜਾ ਸਾਡਾ ਰਿਜ਼ਲਟ ਹੈ ਉਹ ਅਸੀਂ 5 ਤਰੀਕ ਨੂੰ ਆਊਟ ਕਰਨਾ ਤੇ 5 ਤਰੀਕ ਨੂੰ ਦਮਦਮੀ ਟਕਸਾਲ ਜਥਾ ਰਾਜਪੁਰਾ ਦੇ ਮੁੱਖ ਦਫ਼ਤਰ ਵਿਖੇ ਹੀ ਜਿਹੜਾ ਪੇਪਰ ਰਿਜ਼ਲਟ ਜਿਹੜਾ ਦੱਸਿਆ ਜਾਏਗਾ। ਸ਼ਾਮ ਨੂੰ 6:30 ਵਜੇ ਉਹ ਸਮਾਗਮ ਜਿਹੜਾ ਸ਼ੁਰੂ, ਜਿਹਦੇ ਵਿੱਚ ਪੰਥ ਪ੍ਰਸਿੱਧ ਰਾਗੀ, ਢਾਡੀ, ਪ੍ਰਚਾਰਕ, ਕਥਾਵਾਚਕ ਵੀ ਪਹੁੰਚ ਰਹੇ ਨੇ ਤੇ ਬੱਚਿਆਂ ਨੂੰ ਉਹਦੇ ਵਿੱਚ ਕਾਫੀ ਨੀਅਰ ਲੱਖਾਂ ਦੇ ਕਾਫੀ ਇਨਾਮਾਂ ਦੇ ਨਾਲ ਜਿਹੜਾ ਬੱਚਿਆਂ ਨੂੰ ਉੱਥੇ ਨਵਾਜਿਆ ਜਾਣਾ। ਸੋ ਇਹਦੇ ਵਿੱਚ ਸਾਨੂੰ ਸਾਰਿਆਂ ਪਿੰਡਾਂ ਦਾ ਕਾਫੀ ਸਹਿਯੋਗ ਰਿਹਾ ਤੇ ਖਾਸ ਕਰਕੇ ਆਹ ਤੁਸੀਂ ਦੇਖ ਸਕਦੇ ਹੋ ਜਿੰਨੇ ਸਾਡੇ ਵਲੰਟੀਅਰ ਵੀਰ ਖੜ੍ਹੇ ਨੇ, ਨੌਜਵਾਨ ਵੀ ਜਿੰਨੇ ਵੀ ਖੜ੍ਹੇ ਨੇ, ਸਾਨੂੰ ਇਹਨਾਂ ਦਾ ਸਾਨੂੰ ਬਹੁਤ ਸਹਿਯੋਗ ਰਿਹਾ, ਕਿਉਂਕਿ ਇਹਨਾਂ ਦੇ ਸਹਿਯੋਗ ਤੋਂ ਬਿਨਾਂ ਸਾਡੇ ਵਾਸਤੇ ਜਿਹੜਾ ਕਾਰਜ ਸੀਗਾ ਸਾਡੇ ਵਾਸਤੇ ਬਹੁਤ ਮੁਸ਼ਕਿਲ ਇਹ ਟਾਰਗੇਟ ਸੀ, ਪਰ ਨੌਜਵਾਨ ਵੀਰਾਂ ਦੇ ਸਹਿਯੋਗ ਨਾਲ, ਭੈਣਾਂ ਦੇ ਸਹਿਯੋਗ ਨਾਲ ਸਾਨੂੰ ਜਿਹੜਾ ਇਹ ਕਾਰਜ ਕਰਨਾ ਬਹੁਤ ਸੌਖਾ ਲੱਗਾ। ਸੋ ਸਾਰੀ ਸੰਗਤ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।